ਹੁਣ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਜਿੱਥੇ ਇੱਕ ਕਾਲ ਹੈ ਨਾ, ਉੱਥੇ ਐੜਾ ਲਾ ਕੇ ਅਕਾਲ ਜਿਹੜਾ ਬਣਾਇਆ ਹੈ, ਆ ਦਾ ਮਤਲਬ ਹੁੰਦਾ ਰਹਿਤ, ਕਾਲ ਤੋਂ ਮੌਤ ਤੋਂ ਰਹਿਤ ਹੈ ਵਾਹਿਗੁਰੂ ਅਕਾਲ। ਹੁਣ ਜਿਹੜਾ ਕਾਲ ਨਾਮ ਸਮੇਂ ਦਾ ਹੈ, ਉਹ ਵਾਹਿਗੁਰੂ ਸਮੇਂ ਦੇ ਅਧੀਨ ਨਹੀਂ, ਸਮੇਂ ਤੋਂ ਵੀ ਰਹਿਤ ਹੈ। ਫੇਰ ਕਹਿੰਦੇ ਨੇ ਅਕਾਲ ਸਾਰਿਆਂ ਸਮਿਆਂ ਦੇ ਵਿੱਚ ਵੀ ਹੈ, ਸਦੈਵੰ ਸਦਾ ਹੈ। ਇਸ ਤਰ੍ਹਾਂ ਵੀ ਲਾਉਂਦੇ ਨੇ ਕਿ ਸਦਾ ਰਹਿਣ ਵਾਲਾ ਸਾਰਿਆਂ ਸਮਿਆਂ ਵਿੱਚ ਵੀ ਹੈ, ਪਰ ਸਮੇਂ ਤੋਂ ਰਹਿਤ ਹੈ। ਸਮੇਂ ਤੋਂ ਤਾਂ ਰਹਿਤ ਹੀ ਆ ਉਹ, ਉਹਦੇ ਵਿੱਚ ਕੋਈ ਸਮਾਂ ਨਹੀਂ, ਪਰ ਹੈ ਸਾਰਿਆਂ ਸਮਿਆਂ ਦੇ ਵਿੱਚ ਹੈ। ਫਿਰ ਕਹਿੰਦੇ ਨੇ ਕਾਲ ਕਲਪਨਾ ਕਦੇ ਨਾ ਖਾਏ, ਉਹਦੇ ਵਿੱਚ ਕਾਲ ਤੋਂ ਭਾਵ ਕਲਪਨਾ ਤੋਂ ਰਹਿਤ ਹੈ। ਅਕਾਲ ਉਹ ਜਿਹੜੀ ਹਸਤੀ ਹੈ, ਸਰੂਪ ਹੈ, ਕਲਪਨਾ ਤੋਂ ਰਹਿਤ ਹੈ। ਕਾਲ ਨਾਮ ਕਲੰਕ ਦਾ ਹੈ, ਕਲੰਕੰ ਬਿਨਾ ਨੇ ਕਲੰਕੀ ਸਰੂਪੇ। ਪ੍ਰਮਾਣ ਨਾਲ ਨਾਲ ਚੱਲਣਗੇ ਆਪਣੇ, ਕਿਉਂ ਨਹੀਂ ਫਿਰ ਸ਼ੰਕਾ ਹੋ ਜਾਂਦਾ ਵੀ ਇਹ ਪਤਾ ਨਹੀਂ ਅਰਥ ਕਿੱਥੋਂ ਆ ਗਿਆ। ਕਲੰਕੰ ਬਿਨਾ ਨੇ ਕਲੰਕੀ ਸਰੂਪੇ, ਉਹ ਵਾਹਿਗੁਰੂ ਕਲੰਕ ਤੋਂ ਰਹਿਤ ਹੈ। ਇਸ ਕਰਕੇ ਕਾਲ ਨਾਮ ਕਲਪਨਾ ਦਾ, ਕਲੰਕ ਦਾ। ਕਾਲ ਕਾਲਾ ਕੌਣ ਹੈ? ਕਾਲਖ ਕਿਹੜੀ ਹੈ? ਮਾਇਆ। ਮਾਇਆ ਤੋਂ ਰਹਿਤ ਕਿਵੇਂ ਹੈ? ਕਹਿੰਦੇ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਇਹ ਜਿਹੜਾ ਨਿਰ ਅੰਜਨ ਹੈ, ਅੰਜਨ ਨਾਮ ਸੁਰਮੇ ਦਾ ਹੈ। ਸੁਰਮਾ ਹੁੰਦਾ ਕਾਲਾ ਤੇ ਕਾਲੀ ਹੁੰਦੀ ਹੈ ਮਾਇਆ। ਇਹਦੇ ਵਿੱਚ ਅੰਜਨ ਜਿਹੜਾ ਕਾਲਾ ਹੈ, ਕਾਲਾ ਕਾਲਖ ਅਗਿਆਨ ਦਾ ਵੀ ਨਾਮ ਹੈ। ਇਸ ਕਰਕੇ ਵਾਹਿਗੁਰੂ ਅਕਾਲ ਜਿਹੜਾ ਅਗਿਆਨ ਤੋਂ ਰਹਿਤ ਹੈ ਅਤੇ ਮਾਇਆ ਤੋਂ ਰਹਿਤ ਹੈ, ਇਹ ਸਾਰੀਆਂ ਚੀਜ਼ਾਂ ਤੋਂ ਸਮੇਂ ਤੋਂ ਰਹਿਤ ਹੈ ਤੇ ਸਮੇਂ ਦੇ ਵਿੱਚ ਵੀ ਹੈ, ਕਲਪਨਾ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ। ਇਹ ਮੂਰਤ ਉਹਦੀ ਹਸਤੀ ਹੈ ਅਕਾਲ ਪੁਰਖ ਦੀ, ਉਹਦੀ ਹੋਂਦ ਹੈ ਅਕਾਲ ਪੁਰਖ ਵਾਹਿਗੁਰੂ। ਇਹ ਅਕਾਲ ਦਾ ਹੀ ਭਾਵ ਹੈ। ਇੰਨਾ ਮੂਰਤ ਤੋਂ ਭਾਵ ਜਿਹੜੀ ਉਹਦੀ ਹਸਤੀ ਹੈ। ਹੁਣ ਉਹ ਅਕਾਲ ਪੁਰਖ ਜਿਹੜਾ ਮੂਰਤੀਆਂ ਦੂਜੀਆਂ ਬਣਾਉਂਦਾ ਹੈ, ਆਪ ਮੂਰਤ ਤੋਂ ਦੇਖੋ ਬਿਨਾਂ ਹੈ। ਉਹ ਕਿਹੜੀਆਂ ਮੂਰਤੀਆਂ ਬਣਾਉਂਦਾ? ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ। ਇਹ ਤਿੰਨ ਮੂਰਤੀਆਂ ਪਹਿਲਾਂ ਉਹਨੇ ਬਣਾਈਆਂ ਨੇ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ।
ਉਹ ਵਾਹਿਗੁਰੂ ਨੇ ਮੂਰਤੀਆਂ ਬਣਾਈਆਂ ਨੇ। ਕਿਸ ਪ੍ਰਕਾਰ ਜੀ? ਕਹਿੰਦੇ ਆ ਤੇ ਕਾ ਤੇ ਲਾ। ਆ ਨਾਮ ਵਿਸ਼ਨੂੰ ਦਾ, ਕਾ ਨਾਮ ਬ੍ਰਹਮਾ ਦਾ ਤੇ ਲਾ ਨਾਮ ਸ਼ਿਵ ਜੀ ਦਾ। ਇਹ ਅੱਖਰੀ ਅਰਥ ਨੇ ਇਹਦੇ, ਕਿਉਂਕਿ ਅੱਖਰਾਂ ਦੀ ਆਪਾਂ ਵਿਉਤਪਤੀ ਦੇਖਣੀ ਕਿੱਥੋਂ ਹੋਈ ਹੈ। ਇੱਕ ਇੱਕ ਅੱਖਰ ਤੋਂ ਹੀ ਸਾਰਾ, ਜਿਵੇਂ ਠਾ ਕੋ ਤੇ ਰਾਤ ਹੁੰਦਾ, ਉਤਪਤੀ ਲੈਤਾ ਪਾਲਣਾ ਕਰਨੀ। ਇਸੇ ਪ੍ਰਕਾਰ ਉਸ ਅਕਾਲ ਪੁਰਖ ਨੇ ਵਿਸ਼ਨੂੰ, ਬ੍ਰਹਮਾ, ਮਹੇਸ਼ ਨੂੰ ਬਣਾਇਆ, ਇਹਨਾਂ ਦੀਆਂ ਮੂਰਤਾਂ ਨੂੰ ਬਣਾਉਂਦਾ। ਆ ਦੁਨੀਆ ਦੀਆਂ ਜਿੰਨੀਆਂ ਮੂਰਤੀਆਂ ਆਪਾਂ ਸਾਰੇ ਮੂਰਤੀਆਂ ਬੈਠੇ ਮੂਰਤੀਆਂ ਨੂੰ ਬਣਾਉਂਦਾ। ਹਰੇਕ ਮੂਰਤੀ ਦੀ ਸ਼ਕਲ ਵੱਖਰੀ ਹੈ, ਬੋਲੀ ਵੱਖਰੀ ਹੈ, ਦਸਤਾਰ, ਰਫਤਾਰ, ਗੁਫਤਾਰ, ਤਿੰਨ ਚੀਜ਼ਾਂ ਕਿਸੇ ਦੀਆਂ ਮਿਲਦੀਆਂ ਨਹੀਂ ਆਪਸ ਵਿੱਚ। ਇਸ ਕਰਕੇ ਉਹ ਵਾਹਿਗੁਰੂ ਜੋ ਹੈ ਉਹ ਮੂੰਹ ਰਤ, ਉਹਦੇ ਵਿੱਚ ਮੇਰੀ ਪ੍ਰੀਤੀ ਹੈ। ਇਸੇ ਕਰਕੇ ਹੀ ਰਤ ਨਾਮ ਪ੍ਰੀਤੀ ਦਾ, ਮੂੰਹ ਮੇਰੀ ਉਹਦੇ ਵਿੱਚ ਪ੍ਰੀਤੀ ਹੈ। ਉਹ ਜਿਹੜਾ ਅਕਾਲ ਮੂਰਤ ਹੈ, ਕਾਲ ਤੋਂ ਰਹਿਤ ਜੋ ਪਰਮੇਸ਼ਰ ਹੈ। ਅਜੂਨੀ ਜਿਹੜਾ ਵਾਹਿਗੁਰੂ ਜੂਨਾਂ ਵਿੱਚ ਨਹੀਂ ਆਉਂਦਾ, ਜੂਨਾਂ ਨੂੰ ਬਣਾਉਂਦਾ ਹੈ। ਜੂਨਾਂ ਬਣਾਈਆਂ ਉਸੇ ਨੇ ਸਾਰੀਆਂ, ਪਰ ਖੁਦ ਜੂਨਾਂ ਤੋਂ ਰਹਿਤ ਹੈ। ਮਹਾਰਾਜ ਕਹਿੰਦੇ ਨੇ ਜਿਨ ਇਹ ਲਿਖੇ, ਸਾਡੇ ਮੱਥੇ ਤੇ ਜਿਹਨੇ ਇਹ ਲੇਖ ਲਿਖੇ ਨੇ, ਤਿਸ ਸਿਰ ਨਾ ਹੈ, ਉਹਦੇ ਮੱਥੇ ਤੇ ਕੋਈ ਲੇਖ ਨਹੀਂ ਹੈ। ਜਿਵ ਫਰਮਾਏ ਤਿਵ ਤਿਵ ਪਾਹੇ, ਜਿਵੇਂ ਉਹ ਆਪਾਂ ਨੂੰ ਫਰਮਾਉਂਦਾ ਉਵੇਂ ਜੀਵ ਪ੍ਰਾਪਤੀ ਕਰਦੇ ਨੇ ਕੁਝ ਵੀ। ਇਸ ਕਰਕੇ ਵਾਹਿਗੁਰੂ ਜੂਨਾਂ ਬਣਾਉਂਦਾ ਹੈ, ਜੂਨਾਂ ਵਿੱਚ ਨਹੀਂ ਆਉਂਦਾ ਹੈ ਆਪ। ਹੁਣ ਇਹਦਾ ਜਿਹੜਾ ਸੰਕੇਤ ਅਰਥ ਸੰਕੇਤੀ ਬਣਦੇ ਨੇ, ਜਾਂ ਕਿਵੇਂ ਅੱਜ ਅੱਜ ਨਾਮ ਬ੍ਰਹਮਾ ਦਾ ਹੈ, ਊਨੀ ਊਣੇ ਨੂੰ ਕਹਿੰਦੇ ਨੇ, ਊਣਾ ਮਤਲਬ ਹੁੰਦਾ ਘੱਟ। ਅੱਜ ਜਿਹੜੇ ਬ੍ਰਹਮਾ ਵਿਸ਼ਨੂੰ ਮਹੇਸ਼ ਮਾਇਆ ਤੱਕ, ਅੱਜ ਨਾਮ ਮਾਇਆ ਦਾ ਵੀ ਹੈ, ਕਿਉਂਕਿ ਜੂਨੀ ਨਾਮ ਮਾਇਆ ਦਾ ਹੈ। ਇਹ ਮਾਇਆ, ਇਹ ਬਾਕੀ ਸਾਰੀਆਂ ਚੀਜ਼ਾਂ, ਇਹ ਦੇਵਤੇ ਕੀ, ਇਹ ਸਾਰਾ ਕੁਝ ਹੀ ਵਾਹਿਗੁਰੂ ਤੋਂ ਥੱਲੇ ਹੈ, ਕੋਈ ਚੀਜ਼ ਉਹਦੇ ਨਾਲੋਂ ਉੱਪਰ ਨਹੀਂ ਹੈ। ਇਸ ਕਰਕੇ ਉਹ ਵਾਹਿਗੁਰੂ ਅਜੂਨੀ ਹੈ, ਜੂਨਾਂ ਵਿੱਚ ਨਹੀਂ ਆਉਂਦਾ। ਜਿਹੜਾ ਉਹਦਾ ਜਾਪਕ ਹੈ ਉਸ ਨੂੰ ਵੀ ਇਹੀ ਅਵਸਥਾ ਦਿੰਦਾ। ਉਹ ਆਪਣੇ ਪਿਆਰਿਆਂ ਨੂੰ ਜਿਹੜੇ ਅਜੂਨੀ ਦਾ ਜਾਪ ਕਰਦੇ ਨੇ ਉਹਨਾਂ ਨੂੰ ਵੀ ਜੂਨਾਂ ਤੋਂ ਰਹਿਤ ਕਰ ਲੈਂਦਾ ਹੈ। ਸੈਭੰ ਜੋ ਸੁਤੇ ਪ੍ਰਕਾਸ਼ ਹੈ, ਜਿਹਨੂੰ ਕਿਸੇ ਤੋਂ ਪ੍ਰਕਾਸ਼ ਲੈਣ ਦੀ ਲੋੜ ਨਹੀਂ ਪੈਂਦੀ। ਸੈਭੰ ਜਾਪ ਸਾਹਿਬ ਦੇ ਵਿੱਚ ਆਪਾਂ ਇਹ ਪਾਠ ਕਰਦੇ ਹਾਂ ਸਵੈੰਭਵ। ਇਹਦਾ ਪੂਰਾ ਅਰਥ ਬਣਦਾ ਹੈ ਸਵੈ ਅਨੁਭਵ, ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੁੰਦਾ ਜਿਹੜਾ, ਉਹਨੂੰ ਕਹਿੰਦੇ ਸਵੈੰਭਵ। ਸੈਭੰ ਸੁਤੇ ਪ੍ਰਕਾਸ਼ ਹੈ ਆਪ। ਸੈ ਭੰਗ, ਸੈ ਤੋਂ ਮਤਲਬ ਸਾਰਿਆਂ ਨੂੰ ਭੰਗ ਪ੍ਰਕਾਸ਼ ਦੇਣ ਵਾਲਾ ਵੀ ਉਹ ਆਪ ਹੀ ਹੈ। ਸੈ ਭੰਗ ਸਾਰਿਆਂ ਨੂੰ ਭੰਨਣ ਵਾਲਾ ਵੀ ਆਪ ਹੀ ਹੈ। ਇਹਦੇ ਕਈ ਬੰਦੇ ਸੈ ਭੰਗ ਪਾਠ ਕਰ ਜਾਂਦੇ, ਭੰਗ ਨਹੀਂ ਕਰਨਾ ਪਾਠ ਕਦੇ, ਧਿਆਨ ਰੱਖਣਾ। ਕਈ ਸੰਥਿਆ ਵੀ ਇੱਥੇ ਕਰਾਉਂਦੇ ਨੇ ਪਟਿਆਲੇ 'ਚ, ਉਹ ਮੈਂ ਸੁਣਿਆ ਭੰਗ ਹੀ ਕਰਾਈ ਜਾਂਦੇ ਨੇ। ਇਹ ਤਾਂ ਗੱਲ ਗਲਤ ਹੋ ਗਈ। ਮਾਸਟਰ ਜੇ ਗਲਤ ਮਿਲ ਗਿਆ, ਗਲਤ ਹੀ ਪੜ੍ਹਾਈ ਗਿਆ, ਫਿਰ ਫਾਇਦਾ ਕੀ ਹੋਇਆ? ਸੈ ਭੰਗ ਨਹੀਂ, ਸੈ ਭੰਗ, ਭੰਗ ਟਿੱਪੀ ਦੀ ਆਵਾਜ਼ ਹੈ, ਨੰਗਾ ਟਿੱਪੀ ਨਈਆਂ, ਇਹ ਅੱਖਰ ਥੋੜੇ ਜਿਹੇ ਮਿਹਨਤ ਨਾਲ ਪਕਾਉਣੇ ਪੈਂਦੇ ਨੇ। ਸੁਤੇ ਪ੍ਰਕਾਸ਼, ਦੂਜਿਆਂ ਨੂੰ ਓੰਕਾਰ ਪ੍ਰਕਾਸ਼ ਦਿੰਦਾ ਹੈ। ਹੈ ਸੈ ਭੰਗ ਜਿਹੜਾ ਇਹ ਓੰਕਾਰ ਹੀ ਹੈ। ਓੰਕਾਰ ਸੈ ਭੰਗ, ਓੰਕਾਰ ਨੂੰ ਕਿਸੇ ਤੋਂ ਪ੍ਰਕਾਸ਼ ਲੈਣ ਦੀ ਲੋੜ ਨਹੀਂ ਪੈਂਦੀ। ਜਿੰਨੀਆਂ ਵੀ ਚੀਜ਼ਾਂ ਆਪਾਂ ਪਹਿਲਾਂ ਕਹਿ ਚੁੱਕੇ ਕਈ ਵਾਰੀ, ਪਰ ਫਿਰ ਅਰਥਾਂ ਵਿੱਚ ਦੁਬਾਰਾ ਆ ਜਾਂਦੀਆਂ ਨੇ ਕਿ ਚੰਦਰਮਾ, ਸੂਰਜ, ਤਾਰੇ, ਅਸਮਾਨੀ ਬਿਜਲੀ। ਨਿਆਇਕਾਂ ਨੇ ਇਹਨੂੰ ਬੁੱਧੀ ਨੂੰ ਵੀ ਮੰਨਿਆ ਕਿ ਬੁੱਧੀ ਨੂੰ ਵੀ ਪ੍ਰਕਾਸ਼ ਉਹੀ ਦਿੰਦਾ। ਇੱਕ ਹੋਰ ਵੀ ਮੱਤ ਵਾਲੇ ਨੇ, ਉਹ ਕਹਿੰਦੇ ਜਿਹੜੀ ਆਪਾਂ ਬਾਣੀ ਬੋਲਦੇ ਆ ਨਾ, ਅੱਖਰ ਬੋਲਦੇ ਆ, ਮੂੰਹ ਨਾਲ ਆਵਾਜ਼ ਕੱਢਦੇ ਆ, ਇਹਨੂੰ ਵੀ ਉਹੀ ਪ੍ਰਕਾਸ਼ ਦਾ ਹੈ। ਨਹੀਂ ਤਾਂ ਮੂੰਹ ਚੋਂ ਆਵਾਜ਼ ਨਾ ਨਿਕਲੇ ਬੰਦੇ ਦੇ। ਉਹਦਾ ਗੱਲ ਉਹਨਾਂ ਦੀ ਠੀਕ ਹੈ। ਜਾਂ ਉਹ ਤਾਂ ਅੱਖਾਂ ਨੂੰ ਵੀ ਉਹੀ ਪ੍ਰਕਾਸ਼ ਦਾ ਹੈ, ਕੰਨਾਂ ਨੂੰ ਵੀ ਤਾਂ ਉਹੀ ਪ੍ਰਕਾਸ਼ ਦਾ ਹੈ। ਕੰਨ ਕੰਨਾਂ ਰਾਹੀਂ ਤਾਂਹੀਓ ਤਾਂ ਆਪਾਂ ਸੁਣੀ ਜਾਂਦੇ ਬੈਠੇ। ਸੋ ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਸੁਤੇ ਪ੍ਰਕਾਸ਼ਮਾਨ ਹੈ। ਦੁਆਬੇ ਵਾਲੇ ਜਿਹੜੇ ਸਾਧੂ ਨੇ, ਕਿਉਂਕਿ ਦੁਆਬੇ ਵਾਲੇ ਸਾਧੂ ਵੱਖਰੇ ਨੇ, ਨਿਰਮਲੇ ਮਹਾਤਮਾ, ਉਹ ਇਹ ਮੰਨਦੇ ਨੇ ਜਿਹੜਾ ਟਟਿਆਣਾ ਹੁੰਦਾ ਨਾ, ਉਹ ਕਹਿੰਦੇ ਟਟਿਆਣੇ ਵਿੱਚ ਵੀ ਉਹਦੀ ਜੋਤ ਹੈ। ਆ ਜਿਹੜਾ ਜੁਗਨੂੰ ਕਹਿੰਦੇ, ਕੋਈ ਟਟਿਆਣਾ ਕਹਿੰਦਾ, ਕੋਈ ਕੁਛ ਕਹਿੰਦੇ ਨੇ ਉਹਨੂੰ, ਰਾਤ ਨੂੰ ਉਹ ਲਾਈਟ ਜੀ ਮਾਰਦਾ ਫਿਰਦਾ ਹੁੰਦਾ, ਕਹਿੰਦੇ ਉਹਦੇ ਖੰਭਾਂ ਦੇ ਵਿੱਚ ਉਸ ਅਕਾਲ ਦੀ ਜੋਤ ਹੈ। ਉਹ ਦੁਆਬੇ ਵਾਲੇ ਸਾਧ ਇਹ ਮੰਨਦੇ ਨੇ ਇਸ ਗੱਲ ਨੂੰ, ਕਹਿੰਦੇ ਸੈ ਭੰਗ ਸੁਤੇ ਪ੍ਰਕਾਸ਼ ਉਹ ਆਪ ਹੈ, ਪਰ ਸੈਂਕੜਿਆਂ ਨੂੰ ਪ੍ਰਕਾਸ਼ ਦੇਣ ਵਾਲਾ ਹੈ। ਸਭ ਨੂੰ ਪ੍ਰਕਾਸ਼ ਵਾਹਿਗੁਰੂ ਆਪ ਹੀ ਦਿੰਦੇ ਨੇ, ਖੁਦ ਪ੍ਰਕਾਸ਼ ਕਿਤੋਂ ਨਹੀਂ ਲੈਂਦੇ ਹੈਗੇ, ਪਰ ਆਪਾਂ ਨੂੰ ਵਾਹਿਗੁਰੂ ਪ੍ਰਕਾਸ਼ ਦਿੰਦੇ ਨੇ। ਇਸ ਕਰਕੇ ਉਹ ਦੁਆਬੇ ਵਾਲੇ ਜਿਹੜੇ ਮਹਾਤਮਾ ਨੇ ਸਾਧੂ ਨਿਰਮਲੇ, ਉਹ ਕਹਿੰਦੇ ਨੇ ਉਹ ਪ੍ਰਕਾਸ਼ ਇਹਨੂੰ ਵੀ ਦਿੰਦਾ।
ਹਰੇਕ ਚੀਜ਼ ਨੂੰ ਪ੍ਰਕਾਸ਼ਮਾਨ ਉਹ ਆਪ ਹੀ ਕਰਦੇ ਨੇ, ਆਪਣੇ ਹਿਰਦੇ ਵਿੱਚ ਵੀ ਉਹੀ ਪ੍ਰਕਾਸ਼ਮਾਨ ਹੈ। ਇਸ ਕਰਕੇ ਉਹਨੂੰ ਕਹਿੰਦੇ ਨੇ ਸੈਭੰ, ਸੁਤੇ ਸਿੱਧ ਪ੍ਰਕਾਸ਼ ਹੋਣਾ। ਕਿਸੇ ਤੋਂ ਪ੍ਰਕਾਸ਼ ਲੈਣ ਦੀ ਲੋੜ ਨਹੀਂ। ਜਿਵੇਂ ਹਨੇਰੇ ਵਿੱਚ ਹੀਰਾ ਰੱਖ ਦਿਓ ਜਾਂ ਕੋਹੇ ਨੂਰ ਹੀਰੇ ਦਾ ਪ੍ਰਦਰਸ਼ਨ ਕਰਦੇ ਨੇ, ਜਦੋਂ ਰਾਤ ਨੂੰ ਬੱਘੀ ਦੇ ਉੱਤੇ ਲਾ ਕੇ ਰਾਣੀ ਬੈਠ ਕੇ ਜਾਂਦੀ ਹੈ, ਸਾਰੀਆਂ ਲਾਈਟਾਂ ਬੰਦ ਕਰ ਦਿੰਦੇ ਨੇ ਉਦੋਂ ਸੜਕ ਦੀਆਂ। ਜਦੋਂ ਆਉਂਦੀ ਆ ਨਾ ਬੱਘੀ ਤੇ ਬੈਠ ਕੇ ਰਾਣੀ ਲਾ ਕੇ ਉਹਨੂੰ, ਤਾਂ ਦੂਰੋਂ ਹੀ ਆਉ ਲੱਗਦਾ ਜਿਵੇਂ ਬੱਲਬ ਜਗਦਾ ਹੁੰਦਾ, ਇੰਨਾ ਪ੍ਰਕਾਸ਼ ਆ ਉਸ ਹੀਰੇ ਦਾ। ਹੁਣ ਉਹਨੂੰ ਕੋਈ ਆਪਾਂ ਪਾਸਿਓਂ ਕਨੈਕਸ਼ਨ ਤਾਂ ਨਹੀਂ ਦਿੱਤਾ ਹੋਇਆ ਜਾਂ ਉਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਫਿੱਟ ਤਾਂ ਨਹੀਂ ਕੀਤੀ ਹੋਈ, ਇਸ ਕਰਕੇ ਉਹ ਸੁਤੇ ਪ੍ਰਕਾਸ਼ਮਾਨ ਹੀ ਹੋ ਜਾਂਦਾ। ਪਰਮੇਸ਼ਰ ਸੁਤੇ ਪ੍ਰਕਾਸ਼ ਹੈ, ਪਰਮੇਸ਼ਰ ਨੂੰ ਹੋਰ ਕਿਸੇ ਤੋਂ ਪ੍ਰਕਾਸ਼ ਲੈਣ ਦੀ ਲੋੜ ਨਹੀਂ ਪੈਂਦੀ। ਹਾਂ, ਜੇ ਆਪਾਂ ਨੂੰ ਹੋਰ ਪ੍ਰਕਾਸ਼ ਦੀ ਲੋੜ ਹੈ ਤਾਂ ਆਪਾਂ ਵੀ ਸੈਭੰ ਦਾ ਜਾਪ ਕਰ ਸਕਦੇ, ਭਾਵ ਮੂਲ ਮੰਤਰ ਦਾ ਅਭਿਆਸ ਕਰ ਸਕਦੇ। ਇਹ ਤਾਂ ਸਾਰੇ ਰੌਲਾ ਪਾਉਂਦੇ ਨੇ, ਵਿਦਵਾਨ ਵੀ, ਦੂਜੇ ਤੀਜੇ ਵੀ, ਵੀ ਮੂਲ ਮੰਤਰ ਇੱਥੋਂ ਤੱਕ ਹੈ ਜੀ, ਕੋਈ ਕਹਿੰਦਾ ਮੂਲ ਮੰਤਰ ਉੱਥੋਂ ਤੱਕ ਹੈ ਜੀ। ਪਰ ਮੈਂ ਇਹ ਗੱਲ ਵਿਦਵਾਨਾਂ ਨੂੰ ਪੁੱਛਦਾ ਵੀ ਤੁਸੀਂ ਰੌਲਾ ਤਾਂ ਇਹ ਪਾਤਾ ਵੀ ਇੱਥੋਂ ਤੱਕ ਹੈ, ਫਿਰ ਤੁਹਾਡੇ ਚੋਂ ਕਿਸੇ ਨੇ ਅਭਿਆਸ ਵੀ ਕੀਤਾ ਇਹਦਾ? ਅਭਿਆਸ ਕੋਈ ਵੀ ਨਹੀਂ ਕਰਦਾ, ਸਿਰਫ ਇਹ ਲੋਕ ਰੌਲਾ ਪਵਾਉਣ ਨੂੰ ਹੀ ਹੁੰਦੇ ਨੇ ਬਸ। ਸੰਗਤਾਂ ਦੇ ਵਿੱਚ ਐਵੇਂ ਹੀ ਪਾੜਾ ਪਾ ਦੇਣਾ, ਖੜੀਆਂ ਕਰ ਦੇ ਨਵੀਆਂ ਐਵੇਂ ਗੱਲਾਂ ਖੜੀਆਂ ਕਰ ਦਿੱਤੀਆਂ, ਪਰ ਕਿਸੇ ਨੇ ਅਭਿਆਸ ਤਾਂ ਨਹੀਂ ਕੀਤਾ। ਕੋਈ ਇਹ ਤਾਂ ਨਹੀਂ ਕਹਿੰਦਾ ਮੈਂ ਪੰਜ ਘੰਟੇ ਮੂਲ ਮੰਤਰ ਦਾ ਅਭਿਆਸ ਕਰਦਾ, ਮੈਂ ਤਾਂ ਇਹ ਗੱਲ ਲਿਖੀ ਹੈ। ਬਸ ਕਹਿੰਦੇ ਮੈਂ ਖੋਜ ਕੀਤੀ ਹੈ। ਖੋਜ ਜਿਹੜੀ ਹੁੰਦੀ ਹੈ ਨਾ, ਇਹ ਖੋਜ ਸਿਰੇ ਵਾਲੀ ਖੋਜ ਨਹੀਂ ਹੈ। ਖੋਜ ਤਾਂ ਭਗਤ ਜੀ ਕਹਿੰਦੇ ਨੇ, ਕਬੀਰ ਜੀ ਕਹਿੰਦੇ, ਦਿਲ ਮਹਿ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਜੇ ਖੋਜਣਾ ਵਾਹਿਗੁਰੂ ਨੂੰ ਤਾਂ ਆਪਣੇ ਹਿਰਦੇ ਵਿੱਚ ਖੋਜੋ, ਉਹ ਹਿਰਦੇ ਵਿੱਚ ਪ੍ਰਕਾਸ਼ਮਾਨ ਜੋ ਹੈ ਸੈਭੰ, ਇਹਦਾ ਭਾਵ ਹੈ ਗੁਰ ਪ੍ਰਸਾਦ ਅੱਖਰ ਬਾਅਦ ਚ ਆਉਣਾ, ਪਹਿਲਾਂ ਕੱਲਾ ਗੁਰ ਹੈ। ਇਹ ਕੱਲਾ ਜਿਹੜਾ ਗੁਰ ਅੱਖਰ ਹੈ ਨਾ, ਇਹ ਗੁਰ ਹੀ ਬਹੁਤ ਵੱਡਾ ਹੈ। ਗੁਰ ਦਾ ਮਤਲਬ ਚੇਤਨ ਸਰੂਪ, ਜੋ ਸਾਰਿਆਂ ਨੂੰ ਚਲਾਉਣ ਵਾਲਾ, ਸੱਤਾ ਦੇਣ ਵਾਲਾ ਗੁਰ ਹੈ। ਕਿਉਂਕਿ ਗੋ ਨਾਮ ਅਗਿਆਨ ਦੇ ਹਨੇਰੇ ਦਾ ਤੇ ਰੂ ਨਾਮ ਪ੍ਰਕਾਸ਼ ਦਾ। ਸ਼ਿਵ ਸੰਹਿਤਾ ਵਿੱਚ ਗੋ ਨਾਮ ਅਗਿਆਨ ਦੇ ਹਨੇਰੇ ਨੂੰ ਲਿਖਿਆ। ਰੰਗ ਰੰਗ ਰੁੰਗ ਜੇ ਇਹ ਅੱਖਰ ਨੇ, ਇਹ ਪ੍ਰਕਾਸ਼ ਕਰਨ ਵਾਲੇ ਨੇ, ਇਸ ਕਰਕੇ ਰੂ ਨਾਮ ਪ੍ਰਕਾਸ਼ ਦਾ ਤੇ ਗੁਰ ਨਾਮ ਹੁੰਦਾ ਵੱਡੇ ਦਾ ਵੱਡਾ, ਕਹਿੰਦੇ ਮੁੱਢ ਨੂੰ, ਮੁੱਢ ਹੈ ਆਪਣਾ।
ਹੁਣ ਇਹ ਜਿਹੜਾ ਗੁਰ ਤੋਂ ਭਾਵ ਮੁੱਢ ਹੈ, ਮੁੱਢ ਅੱਖਰ ਜਿਹੜਾ ਚੱਲਿਆ, ਪਹਿਲਾਂ ਪਦ, ਪਹਿਲਾਂ ਪਦ ਕੋਈ ਬਣਦਾ ਹੈ, ਫਿਰ ਉਸ ਦੇ ਪਦ ਅਰਥ ਹੁੰਦੇ ਨੇ, ਫਿਰ ਉਹ ਪਦ ਦੀ ਕਿੱਥੋਂ ਉਤਪਤੀ ਹੋਈ, ਯੋਜਨਾ ਕਿੱਥੋਂ ਬਣੀ ਹੈ, ਕਿੱਥੋਂ ਚੱਲਿਆ, ਇਹ ਚੀਜ਼ਾਂ ਹੋ ਗਈਆਂ। ਇਸੇ ਪ੍ਰਕਾਰ ਪਦ ਦਾ ਫਿਰ ਵਿਖਿਆਨ ਵੀ ਹੁੰਦਾ ਹੈ ਵੱਖੋ ਵੱਖਰਾ। ਹੁਣ ਇਹ ਜਿਹੜਾ ਗੁਰ ਅੱਖਰ ਹੈ, ਜਿਵੇਂ ਗੁੜ ਹੈ, ਗੁੜ ਬੜਾ ਮਿੱਠਾ, ਪਰ ਗੁੜ ਆਪਣੇ ਆਪ ਤਾਂ ਨਹੀਂ ਬਣਿਆ, ਜਨਮ ਸਿੱਧਾ ਗੁੜ ਧਰਤੀ ਚੋਂ ਨਹੀਂ ਨਿਕਲਿਆ। ਗੁੜ ਨੇ ਕਿੱਥੋਂ ਜਨਮ ਲਿਆ? ਗੁੜ ਗੰਨੇ ਚੋਂ, ਗੰਨੇ ਦੇ ਰਸ ਵਿੱਚੋਂ ਜਿਵੇਂ ਗੁੜ ਨਿਕਲਦਾ ਨਾ, ਐਵੇਂ ਗੁਰ ਅੱਖਰ ਦਾ ਜਨਮ ਗਿਰ ਅੱਖਰ ਵਿੱਚੋਂ ਨਿਕਲਿਆ, ਧਾਤੂ। ਇਹ ਗਿਰ ਧਾਤੂ ਵਿੱਚੋਂ ਗੁਰ ਅੱਖਰ ਪ੍ਰਗਟ ਹੁੰਦਾ। ਤੇ ਹੁਣ ਜਿਹੜਾ ਗਿਰ ਅੱਖਰ ਹੈ, ਹੁਣ ਆਓ ਜਿਵੇਂ ਆਪਾਂ ਗੰਨੇ ਗੁੜ ਦਾ ਤਾਂ ਇੱਕੋ ਹੀ ਭਾਵ ਹੈ ਕਿ ਗੁੜ ਬੜਾ ਮਿੱਠਾ, ਪਰ ਗੰਨੇ ਦੇ ਬਹੁਤੇ ਚੀਜ਼ਾਂ ਬਣ ਜਾਂਦੀਆਂ ਨੇ। ਜਿਵੇਂ ਗੰਨੇ ਤੋਂ ਖੰਡ ਬਣ ਗਈ, ਦੇਸੀ ਖੰਡ ਬਣ ਗਈ, ਚੀਨੀ ਬਣੀ ਇੱਥੋਂ, ਗੁੜ ਬਣਿਆ ਇੱਥੋਂ, ਗੰਨੇ ਦਾ ਰਸ ਵੀ ਪੀਂਦੇ ਆ, ਗੰਨੇ ਦੀ ਰਸ ਦੀ ਖੀਰ ਵੀ ਬਣਦੀ ਹੈ, ਤੇ ਗੰਨੇ ਨੂੰ ਚੂਪਿਆ ਵੀ ਜਾਂਦਾ। ਹੁਣ ਗੰਨਾ ਜਿਹੜਾ ਮੂਲ ਹੈ, ਗੁੜ ਗੁੜ ਦਾ ਮੂਲ ਗੰਨਾ ਹੈ, ਇਸੇ ਪ੍ਰਕਾਰ ਹੀ ਗੁਰ ਅੱਖਰ ਦਾ ਮੂਲ ਗਿਰ ਹੈ। ਤੇ ਇਹ ਗਿਰ ਦਾ ਮਤਲਬ ਕੀ ਹੈ? ਗਿਰ ਦਾ ਮਤਲਬ ਹੁੰਦਾ ਨਿਗਲਣਾ, ਅੰਦਰ ਨੂੰ ਨਿਗਲ ਜਾਣਾ ਕਿਸੇ ਚੀਜ਼ ਨੂੰ। ਸਤਿਗੁਰੂ ਜੀ ਸਿੱਖ ਦੇ ਅਗਿਆਨ ਨੂੰ ਅੰਦਰ ਨਿਗਲ ਜਾਂਦੇ ਨੇ, ਖਤਮ ਕਰਦੇ ਨੇ। ਕਿਵੇਂ? ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਸਤਿਗੁਰੂ ਜੀ ਸਿੱਖ ਦੇ ਅਗਿਆਨ ਨੂੰ ਖਤਮ ਕਰਦੇ ਨੇ, ਇਸ ਕਰਕੇ ਇਹ ਗਿਰ ਤੋਂ ਭਾਵ ਹੈ। ਫਿਰ ਗਿਰ ਨਾਮ ਜਿਹੜਾ ਹੈ, ਉਹ ਗਿਰ ਨਾਮ ਪ੍ਰਕਾਸ਼ ਦਾ ਹੈ, ਪ੍ਰਕਾਸ਼ ਕਰਦਾ ਜਿਹੜਾ ਸਾਰਿਆਂ ਨੂੰ। ਗਿਰ ਨਾਮ ਅਚਲ ਦਾ ਹੈ, ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹਿਜੈ। ਇਹ ਗਿਰ ਨਾਮ ਪ੍ਰਕਾਸ਼ ਦਾ ਹੋ ਗਿਆ। ਫਿਰ ਗਿਰ ਨਾਮ ਭਾਰੇ ਦਾ ਹੈ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਭਾਰੀ ਗੁਰੂ ਹੋਏ ਨੇ ਕਲਯੁਗ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਇਸ ਪ੍ਰਕਾਰ ਗਿਰ ਨਾਮ ਬਾਣੀ ਦਾ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਇਸੇ ਪ੍ਰਕਾਰ ਗਿਰ ਨਾਮ ਪਹਾੜ ਦਾ ਹੈ। ਇਹ ਦੇਖੋ ਗਿਰ ਤੋਂ ਕਿੰਨੀਆਂ ਚੀਜ਼ਾਂ ਨਿਕਲਦੀਆਂ। ਗਿਰ ਤੋਂ ਅੱਗੇ ਗੁਰੂ ਨੇ ਜਨਮ ਲਿਆ, ਅੱਖਰ ਨੇ, ਗੁਰੂ ਸਾਹਿਬ ਨੇ ਨਹੀਂ, ਗੁਰ ਅੱਖਰ ਨੇ ਜਨਮ ਲਿਆ ਹੈ। ਤੋ ਗਿਰ ਨਾਮ ਪਹਾੜ ਦਾ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਹਾਂ ਵਾਰੀ ਵੰਜਾਂ ਘੋਲੀ ਵੰਜਾਂ, ਤੂੰ ਮੇਰਾ ਪਰਬਤ ਓਲਾ ਰਾਮ। ਉਹ ਇਹ ਗਿਰ ਹੈ ਪਹਾੜ। ਸੋ ਇਸ ਪ੍ਰਕਾਰ ਇਹਦੇ ਗਿਰ ਅੱਖਰ ਦੇ ਹੀ ਜਿਹੜੇ ਇੰਨੇ ਭਾਵ, ਸੱਤ ਭਾਵ ਬਣ ਜਾਂਦੇ ਨੇ। ਗਿਰ ਅੱਖਰ ਤੋਂ ਗੁਰ ਨੇ ਜਨਮ ਲਿਆ, ਗੁਰ ਅੱਖਰ ਨੇ ਗੋ ਅਗਿਆਨ ਦੇ ਹਨੇਰੇ ਨੂੰ ਮੇਟ ਕੇ ਜੋ ਰੂਪ ਪ੍ਰਕਾਸ਼ ਕਰਦਾ ਹੈ। ਗੁਰ ਜੋ ਚੇਤਨ ਸਰੂਪ ਆਪ ਪਰਮੇਸ਼ਰ ਹੈ, ਉਹੀ ਗੁਰੂ ਰੂਪ ਹੋ ਕੇ ਸਰਬ ਵਿਆਪਕ ਹੈ। ਉਹ ਖੁਦ ਪਰਮੇਸ਼ਰ ਆਪ ਹੈ ਨਿਰਗੁਣ ਵਿੱਚ ਤੇ ਸਰਗੁਣ ਵਿੱਚ ਗੁਰੂ ਰੂਪ ਹੋ ਕੇ ਸਰਬ ਵਿਆਪਕ ਹੋ ਕੇ ਸੰਸਾਰ ਨੂੰ ਪ੍ਰਕਾਸ਼ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਰੂਪ ਹੋ ਕੇ, ਗੁਰਬਾਣੀ ਰੂਪ ਹੋ ਕੇ। ਪ੍ਰਸਾਦ, ਪ੍ਰਸਾਦ ਕਹਿੰਦੇ ਆਨੰਦ ਨੂੰ, ਆਨੰਦ ਸਰੂਪ ਹੈ ਜੋ। ਪ੍ਰਸਾਦ ਕਹਿੰਦੇ ਜੋ ਪ੍ਰਸਾ ਪ੍ਰਾ ਤੇ ਸਾਦ, ਸਵਾਦਾਂ ਤੋਂ ਜੋ ਪਰੇ ਹੈ, ਮਾਇਆ ਤੋਂ ਜੋ ਪਰੇ ਹੈ, ਵਿਸ਼ਿਆਂ ਤੋਂ ਜੋ ਪਰੇ ਹੈ, ਜੋ ਹਰੇਕ ਚੀਜ਼ ਤੋਂ ਪਰੇ ਹੈ ਤੇ ਨਿਰਲੇਪ ਹੈ, ਉਹਨੂੰ ਕਹਿੰਦੇ ਪ੍ਰਸਾਦ। ਪ੍ਰਸਾਦਨ ਤੋਂ ਭਾਵ ਅਧਿਸ਼ਟਾਨ ਰੂਪ, ਅਧਿਸ਼ਟਾਨ ਕਹਿੰਦੇ ਆਸਰੇ ਨੂੰ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਆਸਰਾ ਦੇਣ ਵਾਲਾ ਹੈ ਉਹਨੂੰ ਕਹਿੰਦੇ ਪ੍ਰਸਾਦ। ਪ੍ਰਸਾਦ ਕਹਿੰਦੇ ਨੇ ਕਿਰਪਾਲੂ ਨੂੰ, ਕਿਰਪਾ ਕਰਨ ਵਾਲੇ ਨੂੰ। ਇਸ ਪ੍ਰਕਾਰ ਕਿਰਪਾ ਕਰਨ ਵਾਲਾ ਗੁਰ ਪ੍ਰਸਾਦ। ਇਹ ਜਿਹੜਾ ਸੈ ਭੰਗ ਤੱਕ ਆਪਾਂ ਸੁਣਿਆ, ਸੈ ਭੰਗ ਤੱਕ ਉਚਾਰਨ ਕਰਕੇ ਇਸ ਸਰੂਪ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ ਜੀ? ਕਹਿੰਦੇ ਗੁਰ ਪ੍ਰਸਾਦ, ਕਹਿੰਦੇ ਗੁਰੂ ਦੀ ਕਿਰਪਾ ਨਾਲ ਇਸ ਸਰੂਪ ਦੀ ਪ੍ਰਾਪਤੀ ਹੁੰਦੀ ਹੈ, ਇੱਕ ਓੰਕਾਰ ਦੀ ਪ੍ਰਾਪਤੀ। ਇਹਨੂੰ ਛੋਟੇ ਸਰੂਪ ਵਿੱਚ ਇਉਂ ਲਿਖਦੇ ਨੇ, ਕਹਿੰਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੰਨੀ ਬਹੁਤ ਹੈ, ਇਹ ਤਾਂ ਤੁਹਾਨੂੰ ਆਪ ਚਾਹੀਦਾ ਇਹਦੀ ਮਾਲਾ ਜਾਂ ਕੁਝ ਸਮਾਂ ਜਾਪ, ਇੰਨਾ ਵੀ ਕਰਿਆ ਕਰੋ ਜਾਪ, ਇੱਕ ਓੰਕਾਰ।
ਗੁਰੂ ਦੇ ਅਰਥ ਨੇ ਇਹ ਜਿਹੜੇ ਕੀਤੇ ਨੇ। ਤੇ ਇਹਦੇ ਵਿੱਚ ਅੱਗੇ ਕਈ ਪ੍ਰਸ਼ਨ ਹਲੇ ਸਿੱਧਾਂ ਨੇ ਕਰਨੇ ਨੇ। ਇੱਕ ਪ੍ਰਸ਼ਨ ਜਿਹੜਾ ਆਪਾਂ ਨੇ ਸਮਾਂ ਹੋ ਗਿਆ, ਕੱਲ੍ਹ ਨੂੰ ਸ਼ਰਵਣ ਕਰਾਂਗੇ। ਇਹ ਪ੍ਰਸ਼ਨ ਕੀਤਾ ਸੀ ਵੀ ਤੁਹਾਡਾ ਜਿਹੜਾ ਇਹ ਮੰਤਰ ਤੁਸੀਂ ਰਚਿਆ ਹੈ ਜਾਂ ਗੁਰਬਾਣੀ ਰਚ ਰਹੇ ਹੋ, ਇੱਕ ਅਨੁਬੰਧ ਹੁੰਦਾ ਹੈ। ਅਨੂ ਦਾ ਮਤਲਬ ਹੁੰਦਾ ਨਿਰੰਤਰ, ਇੱਕ ਰਸ ਜਿਹੜਾ ਬੰਦ ਹੁੰਦਾ, ਜਿਹੜਾ ਲਿਖਣ ਵਾਲੇ ਨੇ, ਕਵੀ ਨੇ ਜਾਂ ਗ੍ਰੰਥਾਕਾਰ ਨੇ ਜਿਹੜੇ ਨਿਯਮ ਬੰਧ ਕੀਤੀ ਹੈ ਚੀਜ਼, ਉਹ ਕੀ ਚੀਜ਼ ਹੈ? ਅਨੁਬੰਧ ਕਹਿੰਦੇ ਨੇ ਉਹਨੂੰ। ਅਨੁਬੰਧ ਚਾਰ ਪ੍ਰਕਾਰ ਦੇ ਹੁੰਦੇ ਨੇ। ਪਹਿਲਾਂ ਤਾਂ ਅਧਿਕਾਰੀ ਹੋਣਾ, ਫਿਰ ਵਿਸ਼ਾ ਅਨੁਬੰਧ, ਵਿਖਾ ਕੀ ਹੈ, ਇਹਦਾ ਵਿਸ਼ਾ ਕੀ ਹੈ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿਣ ਦਾ ਅਧਿਕਾਰੀ ਕੌਣ ਹੈ, ਇਹਦਾ ਵਿਸ਼ਾ ਕੀ ਹੈ। ਸੋ ਇਸੇ ਪ੍ਰਕਾਰ ਇਹਦਾ ਸੰਬੰਧ ਅਨੁਬੰਧ ਉਹ ਕੀ ਹੈ, ਤੇ ਫਿਰ ਇਹਦਾ ਪ੍ਰਯੋਜਨ ਅਨੁਬੰਧ ਕੀ ਹੈ। ਚਾਰ ਅਨੁਬੰਧ ਨੇ। ਜੇ ਤਾਂ ਤੁਸੀਂ ਗੁਰੂ ਨਾਨਕ ਦੇਵ ਜੀ ਨੂੰ ਸਿੱਧ ਕਹਿੰਦੇ, ਆਪਣੇ ਇਸ ਮੰਤਰ ਵਿੱਚ ਚਾਰ ਅਨੁਬੰਧ ਸਿੱਧ ਕੀਤੇ ਤਾਂ ਤਾਂ ਇਸ ਨੂੰ ਮੰਤਰ ਮੰਨਾਂਗੇ, ਨਹੀਂ ਮੰਨਦੇ ਨਹੀਂ। ਮਹਾਰਾਜ ਕਹਿੰਦੇ ਹਾਂ, ਚਾਰ ਅਨੁਬੰਧ ਮੈਂ ਸਿੱਧ ਕਰਕੇ ਦਿਖਾਊਂਗਾ ਤੁਹਾਨੂੰ ਇਹਦੇ ਵਿੱਚ ਕਿ ਚਾਰ ਅਨੁਬੰਧ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਮੂਲ ਮੰਤਰ ਵਿੱਚ ਕਿੱਥੇ ਤੱਕ ਨੇ, ਫੇਰ ਤੁਸੀਂ ਮੰਨੋਗੇ? ਕਹਿੰਦੇ ਹਾਂ ਮਹਾਰਾਜ, ਫੇਰ ਅਸੀਂ ਮੰਨਾਂਗੇ। ਸੋ ਮਹਾਰਾਜ ਕੱਲ੍ਹ ਨੂੰ ਚਾਰ ਅਨੁਬੰਧਾਂ ਦਾ ਗਿਆਨ ਦੇਣਗੇ ਆਪਾਂ ਨੂੰ ਕਿ ਕਿਸ ਪ੍ਰਕਾਰ ਬਖਸ਼ਿਸ਼ ਹੁੰਦੀ ਹੈ। ਸੋ ਆਓ ਸਤਿਗੁਰੂ ਮਹਾਰਾਜ ਕਹਿੰਦੇ ਇੱਕ ਓੰਕਾਰ ਪਰਮੇਸ਼ਰ ਜੋ ਹੈ ਉਹ ਸਤਿਗੁਰੂ ਦੀ ਕਿਰਪਾ ਦੁਆਰਾ ਹੀ ਮਿਲਦਾ ਹੈ। ਤੇ ਸਤਿਗੁਰੂ ਨੇ ਕੀ ਕੀਤਾ? ਆਪਾਂ ਨੂੰ ਦਿੱਤਾ ਗੁਰਮੰਤਰ। ਸਤਿਗੁਰੂ ਨੇ ਕਿਰਪਾ ਕਰਕੇ ਗੁਰਮੰਤਰ ਦੇਤਾ ਤੇ ਓੰਕਾਰ ਦੀ ਪ੍ਰਾਪਤੀ ਵਾਸਤੇ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਦੇ ਮਹਾਰਾਜ ਸੱਚੇ ਪਾਤਸ਼ਾਹ ਜੋ ਬਖਸ਼ਿਸ਼ਾਂ ਕਰ ਰਹੇ ਨੇ ਸਿੱਧਾਂ ਦੇ ਨਾਲ, ਚੁਰਾਸੀ ਸਿੱਧ ਹੋਏ ਨੇ, ਗੋਰਖ ਦੇ ਚੇਲੇ ਹਨ ਸਾਰੇ, ਇਹ ਪਹਾੜਾਂ ਵਿੱਚ ਹੀ ਜ਼ਿਆਦਾਤਰ ਰਹਿੰਦੇ ਸੀ। ਸੋ ਮਹਾਰਾਜ ਗੁਰੂ ਨਾਨਕ ਦੇਵ ਜੀ ਨਾਲ ਚਰਚਾ ਹੋਈ। ਇਹ ਚਰਚਾ ਕਰਵਾਈ ਹੋਈ ਸਾਰੀ ਗੋਰਖ ਨੇ ਕਹਿ ਕੇ ਸੀ। ਗੋਰਖ ਗੁਰੂ ਨਾਨਕ ਦੇਵ ਜੀ ਨੂੰ ਪਹਿਲਾਂ ਹੀ ਮਿਲ ਲਿਆ ਸੀ। ਉਹ ਆ ਕੇ ਮੱਥਾ ਟੇਕ ਕੇ ਕਹਿਣ ਲੱਗਿਆ, ਮਹਾਰਾਜ ਮੈਂ ਬਹੁਤ ਪਰੇਸ਼ਾਨ ਹਾਂ। ਕਿਹੜੀ ਗੱਲੋਂ? ਮਹਾਰਾਜ ਜਿਹੜੇ ਸਾਡੇ ਸਿੱਧ ਲੋਕ ਨੇ ਇਹ ਜੀ ਜੰਤਰ ਮੰਤਰ ਕਰ ਕਰਕੇ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਕਰਕੇ ਇੰਨੇ ਹੰਕਾਰੀ ਹੋ ਗਏ ਨੇ, ਇੰਨੇ ਹੰਕਾਰੀ ਹੋ ਗਏ ਵੀ ਮੇਰੀ ਵੀ ਗੱਲ ਨਹੀਂ ਸੁਣਦੇ ਕੋਈ, ਬਹੁਤੇ ਹੰਕਾਰੀ ਹੋਏ ਬੈਠੇ ਨੇ। ਜੇ ਕਿਤੇ ਤੁਸੀਂ ਕਿਰਪਾ ਕਰੋ ਇਹਨਾਂ ਦਾ ਹੰਕਾਰ ਭੰਨੋ ਆ ਕੇ। ਤਾਂ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਦੇ ਹੰਕਾਰ ਨੂੰ ਭੰਨਿਆ ਸੀ। ਉਹ ਸਿੱਧ ਹੁਣ ਕਹਿਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਚਰਚਾ ਕਰਦਿਆਂ ਹੋਇਆਂ ਕਿ ਜਿਹੜਾ ਤੁਸੀਂ ਇਹ ਗੁਰਬਾਣੀ ਰਚੀ ਹੈ ਜਾਂ ਜਿਹੜਾ ਤੁਸੀਂ ਮੂਲ ਮੰਤਰ ਦਾ ਪਾਠ ਕਹਿੰਦੇ ਹੋ, ਇਹਦੇ ਵਿੱਚ ਅਧਿਕਾਰੀ ਜਿਹੜੇ ਹੁੰਦੇ ਨੇ ਅਨੁਬੰਧ ਹੁੰਦੇ ਨੇ। ਸੋ ਅਧਿਕਾਰੀ ਅਨੁਬੰਧ ਹੁੰਦਾ ਹੈ, ਕੀ ਇਹਦੇ 'ਚ ਹੈ ਉਹ? ਫਿਰ ਵਿਖੈ ਅਨੁਬੰਧ ਵਿਸ਼ਾ ਸਿਧਾਂਤ ਕੀ ਹੈ, ਉਹ ਅਨੁਬੰਧ ਹੈ। ਫਿਰ ਇਹਦੇ ਵਿੱਚ ਜਿਹੜਾ ਪ੍ਰਯੋਜਨ ਹੁੰਦਾ, ਕਿਸੇ ਚੀਜ਼ ਦਾ ਕੋਈ ਪ੍ਰਯੋਜਨ ਹੁੰਦਾ, ਤੁਹਾਡੀ ਬਾਣੀ ਵਿੱਚ ਕੀ ਪ੍ਰਯੋਜਨ ਹੈ, ਮੂਲ ਮੰਤਰ ਦਾ ਕੀ ਪ੍ਰਯੋਜਨ ਹੈ? ਪ੍ਰਯੋਜਨ ਅਨੁਬੰਧ ਹੈ ਤੁਹਾਡੇ ਕੋਲ। ਇੱਕ ਫਿਰ ਸੰਬੰਧ ਅਨੁਬੰਧ ਹੁੰਦਾ। ਕਿਆ ਮੂਲ ਮੰਤਰ ਵਿੱਚ, ਗੁਰਬਾਣੀ ਵਿੱਚ ਸੰਬੰਧ ਅਨੁਬੰਧ ਹੈ? ਜੇ ਹੈ ਤਾਂ ਅਸੀਂ ਮੰਨਦੇ ਹਾਂ ਤੁਹਾਡੇ ਮੰਤਰ ਨੂੰ, ਨਹੀਂ ਤਾਂ ਕੋਈ ਵੀ ਬੰਦਾ ਕੱਲ੍ਹ ਨੂੰ ਉੱਠ ਕੇ ਕੁਝ ਵੀ ਲਿਖ ਕੇ ਕਹੇਗਾ ਕਿ ਮੇਰੇ ਕੋਲ ਮੰਤਰ ਹੈ, ਮੇਰੇ ਕੋਲ ਆਹ ਚੀਜ਼ ਹੈ। ਇਸ ਕਰਕੇ ਸਾਨੂੰ ਚੰਗੇ ਤਰੀਕੇ ਨਾਲ ਸਮਝਾਓ ਕਿ ਤੁਹਾਡੇ ਕੋਲ ਇਹ ਜਿਹੜੇ ਸਾਰੇ ਅਨੁਬੰਧ ਹਨ ਇਹ ਵਿੱਚ ਹੈ ਕਿ ਨਹੀਂ। ਹੁਣ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਹਾਂ ਚਾਰ ਪ੍ਰਕਾਰ ਦੇ ਅਨੁਬੰਧ ਹਨ। ਆਪ ਹੀ ਤਾਂ ਮੂਲ ਮੰਤਰ ਲਿਆਂਦਾ ਮਹਾਰਾਜ ਨੇ। ਇਹ ਚਲੋ ਠੀਕ ਹੈ, ਮਹਾਰਾਜ ਭਾਵੇਂ ਕਹਿਣ ਕਿ ਮੈਂ ਅਕਾਲ ਪੁਰਖ ਤੋਂ ਲੈ ਕੇ ਆਇਆ, ਪਰ ਅਕਾਲ ਪੁਰਖ ਦਾ ਆਪਣਾ ਹੀ ਸਰੂਪ ਹੈ, ਇਹ ਨਿਰਗੁਣ ਨਹੀਂ ਸਰਗੁਣ ਰੂਪ ਧਾਰਨ ਕੀਤਾ ਹੋਇਆ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਅੰਨ ਹੁੰਦਾ ਇੱਕ ਰਸ, ਬੰਧ ਹੁੰਦਾ ਜੋ ਗ੍ਰੰਥਾਕਾਰ ਨੇ ਗ੍ਰੰਥ ਵਿੱਚ ਨਿਯਮ ਗੁੰਥਨ ਕੀਤੇ ਹੋਣ, ਨਿਯਮ ਬਣਾਏ ਹੋਣ, ਉਹਨੂੰ ਕਹਿੰਦੇ ਅਨੁਬੰਧ। ਸੋ ਗੁਰੂ ਨਾਨਕ ਦੇਵ ਜੀ ਕਹਿੰਦੇ ਅਧਿਕਾਰੀ ਅਨੁਬੰਧ, ਇਹ ਬਾਣੀ ਪੜ੍ਹਨ ਦਾ ਅਧਿਕਾਰੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿਣ ਦਾ ਜਿਹੜਾ ਅਧਿਕਾਰੀ ਹੈ, ਉਹ ਅਧਿਕਾਰੀ ਅਨੁਬੰਧ ਦੱਸਦੇ ਆ ਤੁਹਾਨੂੰ ਕੌਣ ਹੈ। ਜਿਹੜਾ ਮੂਲ ਮੰਤਰ 'ਚ ਲਿਖਿਆ ਹੋਇਆ ਇੱਕ ਓੰਕਾਰ, ਇਹ ਤਾਂ ਮੰਗਲ ਹੈ, ਇਹ ਤਾਂ ਮੰਗਲ ਰੂਪ ਹੈ। ਸੋ ਇਹਦੇ ਵਿੱਚ ਜਿਹੜਾ ਅਸੀਂ ਲਿਖਿਆ ਸਤਨਾਮ, ਇਹ ਸਾਡਾ ਅਧਿਕਾਰੀ ਅਨੁਬੰਧ ਹੈ। ਜਿਹੜਾ ਬੰਦਾ ਅੱਠੇ ਪਹਿਰ ਪਰਮਾਤਮਾ ਨੂੰ ਭੁੱਲਦਾ ਨਹੀਂ ਤੇ ਹਰ ਵਕਤ ਸਤਨਾਮ ਦਾ ਅਭਿਆਸੀ ਹੈ, ਉਹ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹਿਣ ਦਾ ਅਧਿਕਾਰੀ ਹੈ। ਉਹ ਬੰਦਾ ਮੂਲ ਮੰਤਰ ਪੜ੍ਹਨ ਦਾ ਅਧਿਕਾਰੀ ਹੈ ਜਿਹੜਾ ਅੱਠੇ ਪਹਿਰ ਸਵਾਸ ਸਵਾਸ ਸਿਮਰਨ ਕਰਦਾ।
ਫਿਰ ਅਧਿਕਾਰੀ ਦੇ ਵਿੱਚ ਚਾਰ ਲੱਛਣ ਹੁੰਦੇ ਨੇ, ਉਹ ਜੇ ਨਹੀਂ ਹਨ ਤਾਂ ਉਹ ਅਧਿਕਾਰੀ ਨਹੀਂ ਹੈ। ਉਹ ਕਿਹੜੇ ਕਿਹੜੇ ਨੇ? ਮਹਾਰਾਜ ਕਹਿੰਦੇ ਬੈਰਾਗ, ਵਿਵੇਕ, ਖਟ ਸੰਮਤੀ, ਮੋਖ ਇੱਛਾ। ਅਧਿਕਾਰੀ ਦੇ ਲੱਛਣ ਦੱਸਦੇ ਨੇ। ਇਹਦੇ ਵਿੱਚ ਪਹਿਲਾਂ ਵਿਵੇਕ ਲੈ ਲੈਣਾ। ਜਿੱਥੇ ਵਿਵੇਕ ਹੈ, ਵਿਵੇਕ ਇਹੀ ਹੈ ਕਿ ਪਰਮਾਤਮਾ ਪਿੱਛੇ ਵੀ ਸੱਚ ਸੀ, ਪਰਮਾਤਮਾ ਅੱਜ ਵੀ ਸੱਚ ਹੈ, ਪਰਮਾਤਮਾ ਆਉਣ ਵਾਲੇ ਸਮੇਂ ਵਿੱਚ ਵੀ ਸੱਚ ਹੋਵੇਗਾ। ਇਹ ਦੁਨੀਆ ਝੂਠੀ ਹੈ, ਪਦਾਰਥ ਝੂਠੇ ਨੇ। ਜਿਹਦੇ ਮਨ ਦੇ ਵਿੱਚ ਇਹ ਗੱਲ ਆ ਜਾਂਦੀ ਹੈ ਕਿ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜਿਹਦੇ ਮਨ ਦੇ ਅੰਦਰ ਵਿਵੇਕ ਆ ਜਾਂਦਾ ਹੈ, ਸੱਤ ਸੱਤ ਹੈ ਸੱਤ ਨਾਮ, ਰੂਪ ਸਭ ਹਾਨ, ਜਿੰਨੇ ਰੂਪ ਨੇ ਸਾਰੇ ਨਾਸਵੰਤ ਨੇ, ਕੇਵਲ ਬ੍ਰਹਮ ਹੀ ਸੱਤ ਹੈ। ਸੋ ਭੂਲ ਗਇਓ ਅਗਿਆਨ ਤੇ ਆਪਣੋ ਆਤਮ ਰੂਪ, ਤਾਹੀ ਕੋ ਫਿਰ ਜਾਣਬੋ ਗਿਆਨ ਕਹਿਤ ਕਾ ਭੂਪ। ਅਗਿਆਨ ਕਰਕੇ ਆਪਣਾ ਅਸਲੀ ਆਤਮਾ ਰੂਪ ਭੁੱਲ ਗਿਆ ਬੰਦਾ, ਤੇ ਇਹਨੂੰ ਕਹਿੰਦੇ ਨੇ ਅਗਿਆਨ। ਤੇ ਜਦੋਂ ਆਪਣੇ ਰੂਪ ਨੂੰ ਪਹਿਚਾਣ ਲਿਆ ਉਹਨੂੰ ਕਹਿੰਦੇ ਗਿਆਨ, ਇਹਨੂੰ ਕਹਿੰਦੇ ਵਿਵੇਕ। ਇਹੀ ਵਿਵੇਕ ਹੈ ਬੰਦੇ ਦੇ ਅੰਦਰ ਕਿ ਜਿਹੜਾ ਬ੍ਰਹਮ ਸੱਤ ਹੈ ਤੇ ਮਾਇਆ ਝੂਠ ਹੈ, ਇਹੀ ਵਿਵੇਕ ਹੈ ਇਹਦੇ ਕੋਲੇ। ਜਿਹੜੇ ਬੰਦੇ ਅੰਦਰ ਇਹ ਵਿਵੇਕ ਵਾਸਾ ਕਰ ਜਾਂਦਾ ਕਿ ਬ੍ਰਹਮ ਸੱਤ ਹੈ, ਬਾਕੀ ਸਭ ਝੂਠ ਹੈ, ਉਹ ਪਹਿਲਾ ਲੱਛਣ ਹੈ ਇਹਦਾ ਅਧਿਕਾਰੀ ਦਾ, ਜਿਹੜਾ ਅਧਿਕਾਰੀ ਤਾਬਿਆ ਬਹਿਣ ਦਾ ਹੈ। ਫਿਰ ਦੂਸਰਾ ਲੱਛਣ ਹੈਗਾ ਜਿਹੜਾ ਬੈਰਾਗ। ਬੈਰਾਗ ਉਸ ਚੀਜ਼ ਨੂੰ ਕਹਿੰਦੇ ਜਿਵੇਂ ਪਰਮੇਸ਼ਰ ਆਪ ਬੈਰਾਗੀ ਹੈ। ਕਿਵੇਂ? ਕਿ ਉਹਦੇ ਵਿੱਚ ਮਾਇਆ ਨਹੀਂ ਹੈ। ਇਸੇ ਪ੍ਰਕਾਰ ਜਿਹੜੇ ਬੰਦੇ ਨੇ ਪਰਮੇਸ਼ਰ ਨੂੰ ਮਿਲਣਾ ਹੈ, ਉਹ ਖੁਦ ਵੀ ਬੈਰਾਗ ਧਾਰਨ ਕਰ ਲਵੇ, ਮਾਇਆ ਤੋਂ ਨਿਰਲੇਪ ਹੋ ਜਾਏ, ਸੰਸਾਰ ਦੇ ਪਦਾਰਥਾਂ ਨੂੰ ਇਉਂ ਜਾਣੇ ਜਿਵੇਂ ਗੰਦਗੀ ਨੂੰ ਤਿਆਗ ਦੇਈਦਾ। ਗੰਦਗੀ ਦੇ ਕੋਲੋਂ ਬੰਦਾ ਨੱਕ ਢੱਕ ਕੇ ਲੰਘਦਾ, ਗੰਦਗੀ ਨੂੰ ਤਿਆਗ ਦੇਈਦਾ। ਇਉਂ ਬੰਦਾ ਸੰਸਾਰ ਦੇ ਵਿਸ਼ਿਆਂ ਦੇ ਸਵਾਦਾਂ ਨੂੰ, ਖਾਣੇ ਪੀਣਿਆਂ ਨੂੰ, ਕੱਪੜਿਆਂ ਲੀੜਿਆਂ ਨੂੰ, ਹਰੇਕ ਚੀਜ਼ ਦਾ ਦਿਲੋਂ ਤਿਆਗ ਕਰ ਦੇਵੇ, ਬੈਰਾਗ ਪੈਦਾ ਹੋ ਜਾਵੇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ, ਛਾੜ ਸਗਲ ਜੰਜਾਲ।